ਸਨਾਤਨ ਧਰਮ ਸਭਾ ਮਾਨਸਾ ਵੱਲੋਂ ਹੜ੍ਹ ਪੀੜਤਾਂ ਲਈ ਰਾਸ਼ਨ ਤੇ ਰਾਹਤ ਸਮੱਗਰੀ ਭੇਜਿਆ ਗਿਆ। ਮਾਨਸਾ, ਸੁਰੇਸ਼ ਜਿੰਦਲ। ਅੱਜ ਸਨਾਤਨ ਧਰਮ ਸਭਾ ਮਾਨਸਾ ਵੱਲੋਂ ਹੜ੍ਹ ਪੀੜਤਾਂ ਲਈ ਰਾਹਤ ਸਮੱਗਰੀ ਦਾ ਭਰਿਆ ਟਰੱਕ ਲਕਸ਼ਮੀ ਨਰਾਇਣ ਮੰਦਰ ਕੋਲੋਂ ਭੇਜਿਆ ਗਿਆ, ਜਿਸ ਨੂੰ ਐਸਡੀਐਮ ਮਾਨਸਾ ਨੇ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਇਸ ਮੌਕੇ ਜ਼ਿਲ੍ਹਾ ਰੈੱਡ ਕਰਾਸ ਸੈਕਟਰੀ ਮੈਡਮ ਰਤਿੰਦਰਪਾਲ ਕੌਰ, ਸਨਾਤਨ ਧਰਮ ਸਭਾ ਪ੍ਰਧਾਨ ਸੁਮੀਰ ਛਾਵੜਾ, ਮਨੋਜ ਗੋਇਲ ਸੈਕਟਰੀ ਭੱਠਾ ਯੂਨੀਅਨ, ਪ੍ਰਦੀਪ ਸਪੋਲੀਆ ਅਤੇ ਹੋਰ ਪਤਵੰਤੇ ਸੱਜਣ ਹਾਜ਼ਰ ਸਨ। ਪੱਤਰਕਾਰ ਸੁਰੇਸ਼ ਜਿੰਦਲ, ਮਾਨਸਾ।
ਅਕਾਲ ਜੀ। ਅਹ ਜਿਵੇਂ ਤੁਸੀਂ ਜਾਣੂ ਹੋ ਕਿ ਇਸ ਸਮੇਂ ਪੰਜਾਬ ਦੇ ਬਹੁਤ ਇਲਾਕੇ ਜਿਹੜੇ ਹੈ ਉਹ ਹੜ੍ਹ ਦੇ ਨਾਲ ਪ੍ਰਭਾਵਿਤ ਨੇ। ਇਹੋ ਜਿਹੇ ਮੌਕੇ ਤੇ ਆਪਣੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਾਂ ਸਾਰੇ ਰਲ ਮਿਲ ਕੇ ਸਾਥ ਦਈਏ, ਉਹਨਾਂ ਨੂੰ ਸਹਾਇਤਾ ਸਮੱਗਰੀ ਭੇਜੀਏ। ਤੇ ਜ਼ਿਲ੍ਹਾ ਪ੍ਰਸ਼ਾਸਨ ਨੇ ਆਪਣੀ ਐਨਜੀਓਜ਼ ਨਾਲ ਰਾਬਤਾ ਕਾਇਮ ਕੀਤਾ, ਜਿਹਦੇ ਵਿੱਚ ਸਨਾਤਨ ਧਰਮ ਸਭਾ ਨੇ ਸਾਨੂੰ ਸਹਿਯੋਗ ਦੇਣ ਦਾ ਵਾਅਦਾ ਕੀਤਾ। ਉਹਦੇ ਵਿੱਚ ਅਸੀਂ ਪਹਿਲਾ ਟਰੱਕ ਸਹਾਇਤਾ ਸਹਿਯੋਗ ਲਈ ਫਾਜ਼ਿਲਕਾ ਜ਼ਿਲ੍ਹੇ 'ਚ ਭੇਜ ਰਹੇ ਹਾਂ। ਐਸਡੀਐਮ ਸਰ, ਜੋ ਕਿ ਆਪਣੇ ਇਲਾਕੇ ਦੇ ਵਿੱਚ ਹੜ੍ਹ ਦੀ ਸਥਿਤੀ ਨੂੰ ਵੀ ਨਜ਼ਰ 'ਚ ਰੱਖ ਰਹੇ ਨੇ, ਹੋਰ ਵੀ ਬਹੁਤ ਸਾਰੀ ਜ਼ਿੰਮੇਵਾਰੀਆਂ ਆਪਣੇ ਬਚਾਓ ਦੀ ਤੇ ਦੂਜੀ ਜਗ੍ਹਾ ਪ੍ਰੋਟੈਕਸ਼ਨ ਭੇਜਣ ਦੀ ਉਹਦੇ ਵਿੱਚ ਡਿਊਟੀ ਬਾਉਂਡ ਸੀਗੇ, ਉਹ ਵੀ ਇੱਥੇ ਪਹੁੰਚਣ ਵਾਲੇ ਆ। ਤੇ ਅੱਜ ਆਪਾਂ ਆ ਇੱਕ
ਐ ਨਾ ਬਈ ਪਹੁੰਚਣ ਵਾਲੇ ਟੀਵੀ ਚਲਾਓ ਜੀ ਇਹ ਤਾਂ।
ਠੀਕ ਹੈ ਜੀ।
ਸਨਾਤਨ ਧਰਮ ਸਭਾ ਮਾਨਸਾ ਵੱਲੋਂ ਜੋ ਪੰਜਾਬ ਦੇ ਹੜ੍ਹ ਪੀੜਤ ਇਲਾਕੇ ਨੇ, ਜਿੱਥੇ ਪਾ- ਪੀਣ ਨੂੰ ਪਾਣੀ ਹੈ ਨਹੀਂ, ਖਾਣ ਨੂੰ ਰੋਟੀ ਹੈ ਨਹੀਂ, ਅ, ਜ਼ਿਲ੍ਹਾ ਪ੍ਰਸ਼ਾਸਨ ਸਹਿਯੋਗ ਨਾਲ ਤੇ ਮਾਨਸਾ ਦੀਆਂ ਸਾਰੀਆਂ ਧਾਰਮਿਕ, ਸਮਾਜਿਕ ਤੇ ਵਪਾਰਕ ਜਥੇਬੰਦੀਆਂ ਦੇ ਸਹਿਯੋਗ ਨਾਲ ਅਸੀਂ ਅੱਜ ਇੱਕ ਟਰੱਕ ਪਹਿਲਾਂ ਅਸੀਂ ਪਹਿਲਾਂ ਭੇਜ ਚੁੱਕੇ ਹਾਂ। ਇਹ ਦੂਜਾ ਟਰੱਕ ਅਸੀਂ ਅੱਜ ਰਸਦ ਦਾ ਫਾਜ਼ਿਲਕਾ ਭੇਜਿਆ ਜਾ ਰਿਹਾ ਹੈਗਾ, ਜਿਹਦੇ ਵਿੱਚ ਲਗਭਗ ਬਾਰਾਂ ਹਜ਼ਾਰ ਅ, ਬੋਤਲਾਂ ਪਾਣੀ ਦੀਆਂ ਤੇ ਵਿੱਚ ਪੰਜ ਹਜ਼ਾਰ ਬਿਸਕੁਟ ਪੈਕੇਟ ਹੈ ਤੇ ਹੋਰ ਵੀ ਕਈ ਤਰ੍ਹਾਂ ਦਾ ਸਮਾਨ ਇਹਦੇ ਵਿੱਚ ਹੈਗਾ ਗਾ। ਤੇ ਅਸੀਂ ਸਾਰੇ ਜਿੰਨੇ ਸਾਨੂੰ ਸਹਿਯੋਗ ਮਿਲਿਆ, ਸਭ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਸ਼੍ਰੀ ਰਾਮ।
ਆਪਾਂ ਨੂੰ ਪਤਾ ਹੀ ਹੈ, ਪੰਜਾਬ ਰਾਜ ਦੇ ਵਿੱਚ ਹੜ੍ਹ ਆਏ ਹੋਏ ਨੇ ਤੇ ਕਈ ਡਿਸਟ੍ਰਿਕਾਂ ਦੇ ਵਿੱਚ ਹੜ੍ਹਾਂ ਦੀ ਸਥਿਤੀ ਕਾਫੀ ਗੰਭੀਰ ਹੈ। ਉਸ ਦੇ ਤਹਿਤ ਜਿਵੇਂ ਫਾਜ਼ਿਲਕਾ ਡਿਸਟ੍ਰਿਕਟ ਹੈ, ਉੱਥੇ ਵੀ ਹੜ੍ਹਾਂ ਦੀ ਸਥਿਤੀ ਕਾਫੀ ਗੰਭੀਰ ਹੈ। ਉੱਥੇ ਕਾਫੀ ਲੋਕ ਇਵੈਕੂਏਟ ਕਰਕੇ ਰਿਲੀਫ ਕੈਂਪਾਂ ਦੇ ਵਿੱਚ ਰਹਿ ਰਹੇ ਨੇ ਤੇ ਆਪਣਾ ਡਿਸਟ੍ਰਿਕਟ ਕੰਪੈਰੀਟਿਵਲੀ ਇਸ ਗੱਲ ਤੋਂ ਮਤਲਬ ਅਹ, ਹਜੇ ਆਪਣੇ ਠੀਕ ਨੇ ਹਾਲਾਤ। ਤੇ ਅੱਜ ਅਹ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜੀਆਂ ਸ਼ਹਿਰ ਮਾਨਸਾ ਦੀਆਂ ਐਨਜੀਓਜ਼ ਨੇ, ਖਾਸ ਤੌਰ ਤੇ ਸ਼੍ਰੀ ਸਨਾਤਨ ਧਰਮ ਸਭਾ ਮਾਨਸਾ, ਇਹਨਾਂ ਨੂੰ ਰਿਕੁਐਸਟ ਕੀਤੀ ਗਈ ਸੀ ਅ, ਰਾਸ਼ਨ ਪਹੁੰਚਾਉਣ ਵਾਸਤੇ। ਉਹਦੇ ਤਹਿਤ ਸ਼੍ਰੀ ਸਨਾਤਨ ਅ, ਧਰਮ ਸਭਾ ਮਾਨਸਾ ਵੱਲੋਂ ਅੱਜ ਰਾਸ਼ਨ ਭੇਜਿਆ ਜਾ ਰਿਹਾ ਹੈ। ਇਹ ਡਿਸਟ੍ਰਿਕਟ ਫਾਜ਼ਿਲਕਾ ਵਿਖੇ ਜਾਏਗਾ। ਇਹਦੇ ਵਿੱਚ ਜਿਹੜੀਆਂ ਸ਼ਹਿਰ ਮਾਨਸਾ ਦੀਆਂ ਹੋਰ ਅ, ਸੰਸਥਾਵਾਂ ਨੇ, ਐਨਜੀਓਜ਼ ਨੇ, ਜਿਵੇਂ ਸ਼ੈਲਰ ਐਸੋਸੀਏਸ਼ਨ ਹੈ, ਆੜ੍ਹਤੀ ਐਸੋਸੀਏਸ਼ਨ ਹੈ ਜਾਂ ਭੱਠਾ ਐਸੋਸੀਏਸ਼ਨ ਹੈ ਜਾਂ ਹੋਰ ਵੀ ਕਈ ਐਸੋਸੀਏਸ਼ਨ ਨੇ, ਅਗਰਵਾਲ ਸਾਹਿਬ ਹੈ, ਅਦਿੱਤਿਆ ਵਾਹਿਨੀ ਸਾਹਿਬ ਹੈ, ਇਹ ਕਾਫੀ ਮਤਲਬ ਸੰਸਥਾਵਾਂ ਨੇ ਸਹਿਯੋਗ ਕੀਤਾ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਉਹਨਾਂ ਨੇ ਮਤਲਬ ਇੱਕ ਸੁਨੇਹੇ ਤੇ ਜਿਹੜਾ ਸਹਿਯੋਗ ਦਿੱਤਾ ਹੈ, ਬਹੁਤ ਹੀ ਕਾਬਿਲੇ ਤਾਰੀਫ ਹੈ ਤੇ ਮੈਂ ਆਸ ਕਰਦਾ ਅੱਗੇ ਤੋਂ ਵੀ ਉਹ ਸਾਡੀ ਇਸ ਤਰ੍ਹਾਂ ਹੀ ਸਹਾਇਤਾ ਕਰਦੇ ਰਹਿਣਗੇ। ਇਹਦੇ ਨਾਲ ਸਾਡਾ ਜਿਹੜਾ ਕੰਮ ਹੈ ਬੜਾ ਸੌਖਾ ਹੋ ਜਾਂਦਾ। ਇਸ ਕਰਕੇ ਮੈਂ ਇੱਕ ਵਾਰ ਫੇਰ ਇਹਨਾਂ ਸਾਰੀਆਂ ਸੰਸਥਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। Thank you.